ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਵੱਲੋਂ ਚੌਦਾਂ ਈ ਰਿਕਸ਼ਿਆਂ ਨੂੰ ਦਿੱਤੀ ਗਈ ਹਰੀ ਝੰਡੀ। ਸ਼ਹਿਰ ਦੇ ਵਿੱਚੋਂ ਸੀਵਰੇਜ ਅਤੇ ਸਫਾਈ ਦੀ ਸਮੱਸਿਆ ਦਾ ਹੋਵੇਗਾ ਹੱਲ। ਜਾਣਕਾਰੀ ਅਨੁਸਾਰ ਅੱਜ ਨਗਰ ਕੌਂਸਲ ਜੈਤੋ ਵਿਖੇ ਇੱਕ ਸਾਦਾ ਤੇ ਪ੍ਰਭਾਵਸ਼ਾਲੀ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਸਰਦਾਰ ਅਮੋਲਕ ਸਿੰਘ ਪਹੁੰਚੇ ਅਤੇ ਲਗਭਗ ਚੌਦਾਂ ਦੇ ਕਰੀਬ ਈ ਰਿਕਸ਼ਾ ਨੂੰ ਹਰੀ ਝੰਡੀ ਦੇ ਕੇ ਸ਼ਹਿਰ ਵਿੱਚ ਰਵਾਨਾ ਕੀਤਾ ਗਿਆ। ਇਹ ਜੋ ਚੌਦਾਂ ਈ ਰਿਕਸ਼ਾ ਚਲਾਈਆਂ ਗਈਆਂ ਹਨ, ਇਸ ਤੋਂ ਪਹਿਲਾਂ ਤਿੰਨ ਹੋਰ ਈ ਰਿਕਸ਼ਾ ਚਲਾਈਆਂ ਗਈਆਂ ਸਨ, ਜਿਨ੍ਹਾਂ ਦੀ ਕੁੱਲ ਗਿਣਤੀ ਸਤਾਰਾਂ ਹੈ ਅਤੇ ਜੈਤੋ ਦੇ ਸਤਾਰਾਂ ਵਾਰਡਾਂ ਦੇ ਵਿੱਚ ਇੱਕ ਇੱਕ ਈ ਰਿਕਸ਼ਾ ਲਗਾਇਆ ਜਾਵੇਗਾ, ਜੋ ਕਿ ਕੂੜੇ ਨੂੰ ਚੁੱਕ ਕੇ ਘਰਾਂ ਤੋਂ ਡੰਪ ਤੱਕ ਲਿਜਾਵੇਗਾ। ਆਓ ਸੁਣਦੇ ਹਾਂ ਕੀ ਕਹਿਣਾ ਹੈ ਵਿਧਾਇਕ ਅਮੋਲਕ ਸਿੰਘ ਦਾ ਅਤੇ ਪ੍ਰਧਾਨ ਨਗਰ ਕੌਂਸਲ ਡਾਕਟਰ ਹਰੀਸ਼ ਦਾ।
ਦੇਖੋ, ਬਹੁਤ ਲੰਮੇ ਸਮੇਂ ਦੀ ਸਮੱਸਿਆ ਸਾਡੇ ਸ਼ਹਿਰ ਦੇ ਵਿੱਚ, ਕਈ ਥਾਵਾਂ ਤੇ ਡੰਪ ਲੱਗਦੇ ਆ ਕੂੜੇ ਦੀ। ਸੋ ਅਸੀਂ ਤਕਰੀਬਨ ਹੁਣ ਹਰ ਇੱਕ ਵਾਰਡ, ਸਤਾਰਾਂ ਵਾਰਡ ਆ ਸਾਡੇ, ਤਿੰਨ ਸਾਡੇ ਕੋਲ ਪਹਿਲਾਂ ਸੀ, ਚੌਦਾਂ ਨਵੇਂ ਜਿਹੜੇ ਈ ਰਿਕਸ਼ਾ ਲਏ ਆ ਕੂੜਾ, ਗਿੱਲਾ ਕੂੜਾ ਤੇ ਸੁੱਕਾ ਕੂੜਾ ਚੱਕਣ ਵਾਸਤੇ, ਜੋ ਵੀ ਵੇਸਟੇਜ ਹੁੰਦੀ ਹੈ ਘਰ 'ਚ। ਤੇ ਅਸੀਂ ਹੁਣ ਸ਼ਹਿਰ ਦੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ, ਕਿਰਪਾ ਕਰਕੇ ਇੱਕ ਚੰਗੇ ਨਾਗਰਿਕ ਹੋਣ ਦੇ ਨਾਤੇ ਆਪਣਾ ਸਾਰਿਆਂ ਦਾ ਵੀ ਹੁਣ ਫਰਜ਼ ਬਣਦਾ, ਤੁਹਾਡੇ ਕੋਲੇ ਹਰ ਦੇ ਘਰੇ ਘਰ ਤੱਕ ਆਊਗਾ, ਜਿੱਥੇ ਕਿਤੇ ਗਲੀ 'ਚ ਨਹੀਂ ਜਾ ਸਕਦਾ ਉੱਥੇ ਗਲੀ ਦੇ ਮੋੜ ਤੱਕ ਆਊਗਾ, ਟਾਈਮਿੰਗ ਦੱਸੀ ਜਾਊਗੀ, ਉੱਥੇ ਆਪਦੇ ਘਰ ਦੀ ਜਿਹੜੀ ਵੇਸਟੇਜ ਆ, ਜਿਹੜਾ ਵੀ ਕੂੜਾ, ਉਹ ਇੱਥੇ ਇਹਦੇ ਵਿੱਚ ਪਾ ਕੇ ਜਾਓ ਜ਼ਰੂਰ, ਵੀ ਕਿਤੇ ਬਾਹਰ ਰੋਡਾਂ ਤੇ, ਸੜਕਾਂ ਤੇ ਜਾਂ ਨਾਲੀਆਂ ਤੇ ਨਾ ਸੁੱਟੋ। ਔਰ ਮੇਰੀ ਇਹ ਬੇਨਤੀ ਵੀ ਹੈ ਤੇ ਨਗਰ ਕੌਂਸਲ ਵੱਲੋਂ ਵਾਰਨਿੰਗ ਵੀ ਹੈ, ਜੇ ਕੋਈ ਬੰਦਾ ਨੇ ਉੱਥੇ ਹੁਣ ਕੂੜਾ ਸਿੱਟਿਆ, ਕਿਉਂਕਿ ਹੁਣ ਥੋੜ੍ਹੇ ਚਿਰ ਤੱਕ ਅਸੀਂ ਕੈਮਰੇ ਡੇਢ ਸੌ ਦੇ ਕਰੀਬ ਸਾਰੇ ਸ਼ਹਿਰ 'ਚ ਵਧੀਆ ਤਰੀਕੇ ਨਾਲ ਕੰਟਰੋਲ ਰੂਮ ਬਣਾ ਕੇ, ਜਿਹਦਾ ਥਾਣੇ ਦੇ ਵਿੱਚ ਕੈਮਰੇ ਵੀ ਅਸੀਂ ਡੇਢ ਸੌ ਦੇ ਕਰੀਬ ਜਿਹੜਾ ਸ਼ਹਿਰ ਆ ਸੀਸੀਟੀਵੀ ਨਾਲ ਲੈਸ ਕਰ ਰਹੇ ਹਾਂ। ਉੱਥੇ ਜਿੱਥੇ ਜਿੱਥੇ ਮੇਨ ਡੰਪ ਲੱਗਦੇ ਆ, ਜਿੱਥੇ ਰੋਡ ਦੇ ਉੱਤੇ ਸਿੱਟਿਆ ਜਾਂਦਾ ਕੂੜਾ, ਉੱਥੇ ਜਦੋਂ ਕੈਮਰੇ ਲੱਗ ਗਏ ਉੱਥੋਂ ਸਾਨੂੰ ਪਤਾ ਲੱਗ ਜਾਇਆ ਕਰਨਾ ਵੀ ਕਿਹਨੇ ਸਿੱਟਿਆ ਤੇ ਉਹਨੂੰ ਫਾਈਨ ਪਾਇਆ ਜਾਇਆ ਕਰੂਗਾ ਪੰਜ ਹਜ਼ਾਰ ਦੇ ਨੇੜੇ। ਸੋ ਮੇਰੀ ਬੇਨਤੀ ਆ, ਆਪਾਂ ਚੰਗੇ ਨਾਗਰਿਕ ਹੋਣ ਦੇ ਨਾਤੇ ਆਪਦੇ ਸ਼ਹਿਰ ਨੂੰ ਸਾਫ਼ ਰੱਖੀਏ। ਸਾਡੀ ਇਕੱਲਿਆਂ ਦੀ ਨਹੀਂ, ਹੁਣ ਅਸੀਂ ਤਾਂ ਇਹੀ ਕਰ ਸਕਦੇ ਹਾਂ ਵੀ ਤੁਹਾਡੇ ਘਰ ਤੱਕ ਪਹੁੰਚ ਕਰ ਸਕਦੇ ਹਾਂ ਕੂੜਾ ਚੱਕਣਾ, ਤੇ ਜੇ ਉਸ ਤੋਂ ਮਗਰੋਂ ਵੀ ਆਪਾਂ ਸੜਕਾਂ ਤੇ ਸਿੱਟਣਾ ਤਾਂ ਫਿਰ ਮਾੜੀ ਗੱਲ ਆ।
ਸਰ, ਕਿੰਨੇ ਈ ਰਿਕਸ਼ਾ ਹੈਗੇ ਸਰ?
ਇਹ ਜੀ ਟੋਟਲ ਅਸੀਂ ਚੌਦਾਂ ਨਵੇਂ ਲਏ ਆ, ਤਿੰਨ ਪਹਿਲਾਂ ਦੇ ਹੈਗੇ ਸੀਗੇ ਸਾਡੇ ਕੋਲੇ, ਉਹ ਪੁਰਾਣੇ ਸੀਗੇ। ਹੁਣ ਸਤਾਰਾਂ ਵਾਰਡਾਂ, ਸਤਾਰਾਂ ਦੇ ਸਤਾਰਾਂ ਵਾਰਡਾਂ ਵਾਸਤੇ ਅਸੀਂ ਇੱਕ ਇੱਕ ਈ ਰਿਕਸ਼ਾ ਜਿਹੜਾ ਉਹ ਦੇਤਾ।
ਐਮਐਲਏ ਸਾਹਿਬ, ਜਿਹੜੇ ਇਹ ਈ ਰਿਕਸ਼ਾ ਹੈਗੇ, ਜਿਹੜੇ ਪੁਰਾਣੇ ਈ ਰਿਕਸ਼ਾ ਸੀ ਉਹ ਸੱਤਰ ਤੋਂ ਸੌ ਰੁਪਏ ਤੱਕ ਚਾਰਜ ਕਰਦੇ, ਕੀ ਇਹ ਫ੍ਰੀ ਹੈ ਜਾਂ ਕਿਸ ਤਰ੍ਹਾਂ?
ਨਹੀਂ, ਚਾਰ ਚਾਰ ਚਾਰਜਿੰਗ ਹੋਊਗੀ, ਕਿਉਂਕਿ ਜੇ ਚਾਰਜਿੰਗ ਨਹੀਂ ਹੋਊਗੀ ਜਿਹੜਾ ਚਲਾਉਣ ਵਾਲਾ ਜਿਹਨੂੰ ਤਨਖਾਹ ਦੇਣੀ ਹੈ ਉਹ ਵੀ ਕਿੱਥੋਂ ਦਿੱਤੀ ਜਾਊਗੀ।
ਚਾਰਜ ਹੋਊਗੀ।
ਸੋ ਨਗਰ ਕੌਂਸਲ ਕੰਮ ਜੇ ਕੋਈ ਕਰਦਾ ਤਾਂ ਉਹਦੀ ਥੋੜੀ ਇਹ ਕੋਈ ਮੈਨੂੰ ਲੱਗਦਾ ਜ਼ਿਆਦਾ ਫੀਸ ਨਹੀਂ ਹੈਗੀ, ਮੈਨੂੰ ਨਹੀਂ ਲੱਗਦਾ ਕੋਈ ਜਵਾਬ ਦਊਗਾ ਜੇ ਪੰਜਾਹ ਸੱਤਰ ਰੁਪਈਏ ਹੈਗੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਮੇਰੀ ਬੇਨਤੀ ਆ ਤੁਹਾਨੂੰ ਸਾਰੇ ਜਣਿਆਂ ਨੂੰ, ਵੇਸਟੇਜ ਉੱਥੇ ਸਿੱਟਣ ਨਾਲੋਂ ਆਹ ਈ ਰਿਕਸ਼ਿਆਂ 'ਚ ਪਾਓ ਤਾਂ ਕਿ ਆਪਾਂ ਰਲ ਮਿਲ ਕੇ ਆਪਦੇ ਸ਼ਹਿਰ ਨੂੰ ਸਾਫ਼ ਰੱਖ ਸਕੀਏ।
ਅਪਰੋਕਸ ਜਿਹੜੀ ਹੈਗੀ ਹੈ ਰਿਕਸ਼ੇ ਦੀ ਕਿੰਨੀ ਲਾਗਤ ਹੈਗੀ ਹੈ?
ਇਹ ਇੱਕ ਰਿਕਸ਼ਾ ਤਕਰੀਬਨ ਢਾਈ ਕੁ ਲੱਖ ਰੁਪਏ ਦਾ।
ਜੀ,
ਸਰ, ਜਿਹੜਾ ਅਹ, ਤੁਸੀਂ ਡੰਪ ਜਿਵੇਂ ਪਹਿਲਾਂ ਇਹ ਤਾਂ ਤੁਸੀਂ ਅਹ, ਵਾਰਡ ਇੱਕ ਇੱਕ ਵਾਰਡ ਨੂੰ ਇੱਕ ਇੱਕ ਈ ਰਿਕਸ਼ਾ ਦਿੱਤੀ ਹੈ, ਜਿਹੜੇ ਡੰਪ ਹੈ ਜੀ ਉਹਨਾਂ ਨੂੰ ਕੌਣ ਕਵਰ ਕਰੂਗਾ?
ਹੂੰ ਇਹ ਜਿਹੜੇ ਵਾਰਡ 'ਚੋਂ ਡੰਪ ਪੈਂਦਾ ਉਹਨੂੰ ਉਹੀ ਰਿਕਸ਼ਾ ਕਵਰ ਕਰੂਗਾ।
ਜੀ, ਉਹੀ ਰਿਕਸ਼ਾ ਕਵਰ ਕਰੂਗਾ।
ਹਾਂਜੀ
ਮਤਲਬ ਕਿ ਤੁਹਾਡਾ ਕਹਿਣ ਦਾ ਮਤਲਬ ਜਿਹੜੇ ਸ਼ਹਿਰ ਦੇ ਵਿੱਚ ਡੰਪ ਹੈ ਸਾਰੇ ਉਹ ਚੱਕੇ ਜਾਣਗੇ?
ਬਿਲਕੁਲ। ਆਹ ਵੀਹ ਕੁ ਦਿਨਾਂ ਦੇ ਵਿੱਚ ਅਸੀਂ ਪਲੈਨਿੰਗ ਕਰਕੇ ਸਾਰਾ ਪ੍ਰੋਪਰ ਕੇਰਾਂ ਅਸੀਂ ਵਾਰਡ ਦੇ ਵਿੱਚ ਇਹਨਾਂ ਨੂੰ ਛੱਡ ਰਹੇ ਹਾਂ। ਜੇ ਉਸ ਤੋਂ ਮਗਰੋਂ ਕੋਈ ਕਮੀ ਪੇਸ਼ੀ ਲੱਗਦੀ ਹੋਈ ਵੀ ਉਹ ਡੰਪਾਂ ਦੀ ਪ੍ਰੋਬਲਮ ਆਉਂਦੀ ਹੋਈ, ਉਹ ਵੀ ਵੀਹ ਕੁ ਦਿਨਾਂ 'ਚ ਅਸੀਂ ਪਲੈਨਿੰਗ ਕਰਕੇ ਉਹਨੂੰ ਸਾਰੀ ਸੈਟਿੰਗ ਕਰ ਦਾਂਗੇ ਵੀ ਪੱਚੀ ਕੁ ਦਿਨਾਂ ਦੇ ਵਿੱਚ ਸਾਡਾ ਟੀਚਾ ਵੀ ਸਾਰਾ ਰੋਡ ਪਲਾਨ ਬਣਾ ਕੇ ਇਹਨਾਂ ਦਾ ਕਿੱਧਰੋਂ ਕੀ, ਕਿਉਂਕਿ ਹੁਣ ਇੱਕ ਵਾਰੀ ਸ਼ੁਰੂ ਕਰਨਗੇ ਤਾਂ ਸਾਨੂੰ ਵੀ ਕੁਛ ਕਮੀਆਂ ਪਤਾ ਲੱਗਣਗੀਆਂ ਵੀ ਕਿੱਧਰ ਰਹਿੰਦਾ ਤੇ ਕਿੱਧਰ ਜਾਂਦਾ। ਸੋ ਉਸ ਤੋਂ ਮਗਰੋਂ ਜਿਹੜੀ ਅਸੀਂ ਪਲੈਨਿੰਗ ਨਾਲ ਦੀ ਨਾਲ ਕਰਕੇ ਪੱਚੀ ਕੁ ਦਿਨਾਂ ਦੇ ਵਿੱਚ ਤੁਹਾਨੂੰ ਫਰਕ ਦਿਸਣ ਲੱਗ ਜਾਊ।
ਠੀਕ ਹੈ ਜੀ।
ਠੀਕ ਹੈ।
ਸਰ, ਜਿਹੜਾ ਜਿਹੜਾ ਤੁਹਾਡਾ ਇਹ ਈ ਰਿਕਸ਼ਾ ਤੁਸੀਂ ਅੱਜ ਚਲਾਤੇ ਹੈ, ਇਹਦਾ ਡੰਪ ਜਿਹੜਾ ਤੁਸੀਂ ਇੱਕ ਥਾਂ ਵੱਡਾ ਡੰਪ ਕਰ ਰਹੇ ਹੋ, ਉੱਥੇ ਵੀ ਬੜੀ ਸਮੱਸਿਆ ਆ ਰਹੀ ਹੈ ਜੀ।
ਹੂੰ
ਉਹ ਮ- ਮਤਲਬ ਜਿਵੇਂ
ਉਹਦਾ ਉਹਦਾ ਹਰ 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 ਵਾਰੀ ਜਦੋਂ ਉਹ ਭਰ ਜਾਂਦਾ ਉਹਦਾ ਟੈਂਡਰ ਹੁੰਦਾ ਤੇ ਉਹਦਾ ਹੋਇਆ ਵਾ, ਤੇ ਉਹ ਉਹ ਜਦੋਂ ਕੰਪਨੀ ਆਉਂਦੀ ਆ ਉਹਦੇ ਚੋਂ ਵੇਸਟੇਜ ਕੱਢ ਕੇ, ਉਹ ਵੱਡੀ ਮਸ਼ੀਨ ਲੱਗਦੀ ਹੈ ਮੇਰੇ ਹਿਸਾਬ ਨਾਲ, ਤੇ ਉਹ ਕਰਕੇ ਉਹਨੂੰ ਭੇਜ ਦਿੱਤਾ ਜਾਂਦਾ ਜਦੋਂ ਭਰੂਗਾ।
ਜੀ ਹੂੰ ਹਾਂਜੀ ਹਾਂਜੀ, ਕਿਉਂਕਿ ਦੇਖੋ ਇੱਥੋਂ ਤਾਂ ਤੁਸੀਂ ਕੂੜਾ ਚੁਕਾ ਦੋਗੇ।
ਜਿਹੜੇ ਇਹ ਚੌਦਾਂ ਈ ਰਿਕਸ਼ਾ ਹੈਗੇ ਆ, ਅਸੀਂ ਇਹਦੇ ਵਿੱਚ ਇੱਕ ਤਾਂ ਬੈਟਰੀਆਂ ਬੜੀ ਟੌਪ ਦੀਆਂ ਲਵਾਈਆਂ। ਜਿਹੜੇ ਪਹਿਲਾਂ ਈ ਰਿਕਸ਼ਾ ਹੁੰਦੇ ਸੀਗੇ, ਉਹਦੇ ਚਾਰ ਬੈਟਰੀ ਹੁੰਦੀ ਸੀਗੀਆਂ, ਇੱਕ ਸਾਲ ਬਾਅਦ ਉਹ ਬੈਟਰੀ ਖਰਾਬ ਹੋ ਜਾਂਦੀ ਸੀਗੀਆਂ, ਪੈਂਤੀ ਹਜ਼ਾਰ ਰੁਪਏ ਇੱਕ ਈ ਰਿਕਸ਼ਾ ਮਗਰ ਅਲੱਗ ਤੋਂ ਖਰਚ ਆਉਂਦਾ ਸੀਗਾ।
ਬਿਲਕੁਲ
ਜਿਹੜੀ ਇਹ ਬੈਟਰੀ ਲਵਾਈ ਹੈ, ਇਹ ਚਾਰ ਸਾਲ ਖਰਾਬ ਨਹੀਂ ਹੁੰਦੀ, ਪੰਜ ਸਾਲ, ਤੇ ਸਾਡਾ ਮਤਲਬ ਕਿ ਇਹਦੇ ਨਾਲ ਡੇਢ ਲੱਖ ਰੁਪਏ ਇੱਕ ਈ ਰਿਕਸ਼ਾ ਮਗਰ ਬਚਦਾ।
ਜੀ। ਹੂੰ
ਦੂਸਰਾ, ਇਸ ਈ ਰਿਕਸ਼ਾ ਦੇ ਵਿੱਚ ਅਸੀਂ ਜਿਹੜਾ ਪੱਤਰਾ ਹੈਗਾ ਉਹ ਟਾਟਾ ਕੰਪਨੀ ਦਾ ਲਵਾਇਆ, ਬਹੁਤ ਕੁਆਲਿਟੀ, ਉੱਚ ਕੁਆਲਿਟੀ ਦਾ। ਤੀਸਰਾ, ਜਿਹੜੇ ਡੰਪ ਲੱਗਦੇ ਸੀਗੇ ਉਹ ਪੰਜਾਹ ਪੈਸੇ ਡੰਪ ਸਾਡੇ ਰਿਕਸ਼ਾ ਵਾਲੇ ਲਾਉਂਦੇ ਸੀਗੇ, ਪੰਜਾਹ ਪੈਸੇ ਡੰਪ ਲੋਕ ਸੁੱਟ ਜਾਂਦੇ ਸੀਗੇ।
ਹੂੰ
ਜਦੋਂ ਹੁਣ ਸਾਡੇ ਈ ਰਿਕਸ਼ਾ ਵਾਲੇ ਇਹ ਡੰਪ ਨਾ ਲਾਉਣਗੇ, ਕੂੜੇ ਦੇ ਵੱਡੇ ਡੰਪ ਸੁੱਟ ਕੇ ਆਉਣਗੇ, ਤਾਂ ਲੋਕਾਂ ਨੂੰ ਅਸੀਂ ਉਹ ਡੰਪ ਲਾਉਣ ਨਹੀਂ ਦਿੰਦੇ। ਜਿਹੜੇ ਵੀ ਲੋਕ ਡੰਪ ਦੇ ਉੱਤੇ ਕਪੜਾ ਕੂੜਾ ਸੁੱਟਦੇ ਸੀਗੇ, ਉਹਨਾਂ ਨੂੰ ਅਸੀਂ ਜੁਰਮਾਨਾ ਕਰਾਂਗੇ। ਪਹਿਲਾਂ ਸਮਝਾਵਾਂਗੇ, ਬਾਅਦ ਜੁਰਮਾਨਾ ਕਰਾਂਗੇ, ਤੇ ਕਿਸੇ ਨੂੰ ਵੀ ਰਿਆਇਤ ਨਹੀਂ ਸ਼ਹਿਰ ਦੇ ਵਿੱਚ ਗੰਦ ਪਾਉਣ ਦੀ। ਦੂਸਰੀ ਗੱਲ, ਜਿਹੜੇ ਹੈਗੇ ਆਪਣੇ ਘਰਾਂ ਵਾਲੇ, ਉਹ ਵੀ ਕੂੜਾ ਇਹਨਾਂ ਨੂੰ ਈ ਰਿਕਸ਼ਾ ਨੂੰ ਦੇਣ। ਜੇ ਈ ਰਿਕਸ਼ਾ ਨੂੰ ਕੂੜਾ ਨਾ ਦੇਣਗੇ, ਗਲੀ ਸਿੱਟਣਗੇ, ਇਹਦੇ ਨਾਲ ਸ਼ਹਿਰ ਦੇ ਸੀਵਰੇਜ ਸਮੱਸਿਆ ਪੈਦਾ ਹੁੰਦੀ ਹੈ, ਨਾਲੀਆਂ ਵਿੱਚ ਪਾਣੀ ਖੜ੍ਹਦਾ ਹੈ, ਸੀਵਰੇਜ ਬੰਦ ਹੁੰਦਾ, ਸਾਰੇ ਸ਼ਹਿਰ 'ਚ ਪਾਣੀ ਭਰਦਾ। ਇਸ ਕਰਕੇ ਉਹ ਕੂੜਾ ਇਹਨਾਂ ਨੂੰ ਦੇਣ, ਲਿਫਾਫੇ ਨਾ ਸਿੱਟਣ ਵਿੱਚ, ਤੇ ਨਾਲ ਹੀ ਜੇ ਫਿਰ ਵੀ ਨਾ ਹਟਣਗੇ ਫਿਰ ਜੁਰਮਾਨੇ ਕਰਾਂਗੇ ਉਹਨਾਂ ਨੂੰ।
ਜੀ। ਅੱਜ ਕਿੰਨੇ ਈ ਰਿਕਸ਼ਾ ਦਾ ਉਦਘਾਟਨ?
ਇਹ ਆਪਣੇ ਤਿੰਨ ਪਹਿਲਾਂ ਸੀ, ਚੌਦਾਂ ਅਸੀਂ ਨਵੇਂ ਲਿੱਤੇ ਆ, ਟੋਟਲ ਸਤਾਰਾਂ ਦੇ ਸਤਾਰਾਂ ਈ ਰਿਕਸ਼ਾ ਹੁਣ ਕੰਮ ਕਰਨਗੇ। ਹਰੇਕ ਵਾਰ 'ਚ ਇੱਕ ਰਿਕਸ਼ਾ ਈ ਰਿਕਸ਼ਾ ਚੱਲੂਗਾ।
ਹਾਂ ਪ੍ਰਧਾਨ ਜੀ, ਕੋਈ ਫੀਸ ਵੀ ਰੱਖੀ ਗਈ ਇਹਨਾਂ ਦੀ ਜੀ?
ਇਹਦੀ ਫੀਸ ਅਸੀਂ ਜਿਹੜੀ ਵੀ ਤੋਂ ਹਦਾਇਤ ਹੋਊ ਸਰਕਾਰ ਵੱਲੋਂ ਉਹ ਅਸੀਂ ਰੱਖਾਂਗੇ, ਤੇ ਉਹ ਹਰ ਬੰਦੇ ਨੂੰ ਦੇਣੀ ਚਾਹੀਦੀ ਹੈ। ਉਹ ਬਹੁਤ ਜ਼ਿਆਦਾ ਨਹੀਂ ਕਿ ਹਿਸਾਬ ਸਿਰ ਦੀ ਹੋਈ ਹੈ।
ਠੀਕ ਹੈ ਜੀ।
ਧੰਨਵਾਦ।